पन्ना नेशनल हाईवे बस स्टैंड के पास पुल पर सरकारी बस और ट्रक के बीच भीषण टक्कर हो गई दिल्ली एयरपोर्ट से लुधियाना जा रही सरकारी बस एनआरआई और अन्य यात्रियों से भरी हुई थी जब वे बस जीटी रोड बस स्टैंड के पास पुल पर पहुंची तो सरिया लेकर जा रहे ट्रक से टकरा गई जिससे ट्रक आधा पुल के नीचे और आधा पुल के ऊपर लटक गया ट्रक चालक दीपक शर्मा ने बताया कि वह गोविंदगढ़ से लुधियाना सरिया लेकर जा रहा था जब वह बस स्टैंड पुल पर पहुंचा, तो पीछे से आ रही बस ने उसे जोरदार टक्कर मार दी जिससे उसका ट्रक पुल की रेलिंग को पार कर पुल पर ही लटक गया बस चालक सतनाम सिंह ने बताया कि ट्रक चालक ने अचानक आगे ब्रेक लगा दिए जिससे उसकी बस आगे जा रहे ट्रक से टकरा गई

ਕਹ ਹੈਗੇ ਨਾਲ ਗੱਡੀ ਤਾਂ ਜੜ ਗਈ। ਇਹ ਸਸ ਵੀਰ ਚੋਂ ਦੀ ਆਦੀ ਹੁੰਦੇ ਲੈ ਲੋ ਇਹ ਪਿੱਛੇ ਤੱਕ ਪਾਰ ਨਹੀਂ ਇਹ ਤੇ ਸਾਰਾ ਕਾਚ ਹੀ ਲੱਗਾ। ਬਣਾ ਕੇ ਦੇਖੋ ਵੀਡੀਓ ਸਾਰਾ ਕਾਚ ਲੱਗਾ ਜੀ। ਇਹ ਤਾਂ ਸਾਰੀ ਪਾਰ ਦੇਣੀ ਪਿੱਛੇ ਤੱਕ। ਨਹੀਂ ਜੀ ਬਾਕੀ ਵਿੱਚ ਕਿਸੇ ਮੇਰੇ ਕਨੈਕਟਰ ਦੇ ਮਾਰੀ ਜੀ ਲੱਗੀ ਆਈ ਤੇ ਬਾਕੀ ਵੀ ਦੇ ਲੋ ਇਹ ਤੇਜ ਹੁੰਦੀ ਜੇ ਗੱਡੀ ਖਲੋਤੀ ਹੁੰਦੀ ਇਹ ਸਾਰੀ ਪਾਰ ਦੇਣੀ ਸੀਗੀ ਗੱਡੀ ਜੀ। ਸਾਰੇ ਮਰੀ ਗੱਲ ਸੁਣੋ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਪਰ ਇਹ ਤਾਂ ਉਹਦੀ ਵੀ ਗਲਤੀ ਹੈ ਕਿ ਉਹਨੇ ਜੱਗ ਦਾ ਬ੍ਰੇਕ ਮਾਰੀ ਮੈਂ ਤਾਂ ਆਪਣੇ ਤੋਂ ਗੱਡੀ ਦੇਖੋ ਆਹ ਦੇਖੋ ਇੱਧਰ ਵੀ ਬਣਾਉਣਾ ਵੀਡੀਓ ਮਾਰੀ ਗੀ ਗੱਡੀ ਕਿੱਡੀ ਇੱਧਰੋਂ ਆਈ ਉਹ ਨਾਲ ਕਹੀ ਗੱਡੀ ਹੋਇਆ ਸਰੀਆ ਕਿੱਥੋਂ ਲੱਗ ਬਾਹਰ ਦੇ ਆਪੇ ਦਾ ਸਰੀਆ ਬਣਾਉਣਾ ਕਿੱਥੋਂ ਲੱਗ ਬਾਹਰ ਉਹਦਾ ਸਵਾਰੀਆਂ ਜੀ 20 ਲੱਗ ਜਾਂਦੀਆਂ ਹਾਂ ਜੀ ਹਾਂ ਜੀ ਜਿਹੜੀ ਕੰਪਨੀ ਦੀ ਗੱਡੀ ਹੈ ਇਹ ਆਪਣੇ ਰੋਡਵੇਜ ਦੀ ਗੱਡੀ ਹੈ ਹਾਂ ਜੀ ਪੰਜਾਬ ਸਰਕਾਰ ਦੀ ਪੰਜਾਬ ਹਾਂ ਜੀ ਲੱਗੀ ਥੋੜੀ ਬਤੀ ਸਾਡਾ ਕਨੈਕਟਰ ਤੇ ਵੀ ਲੱਗੀ ਆ

हाँ जी मैं तो अपने आराम से जा रहा था वो आपको कह थे मैं अकेला था जी गाड़ी कुर्सी के ऊपर कैसे चढ़ उसने जोर से धक्का मारा लोडिंग था जोर से धक्का मारा स्पीड से कंट्रोल नहीं नीचे कितने कितने बचे बन्ने थे कितने बचाऊं जी मैं? वो बचाव इतनी स्पीड से आया बस वाला बहुत स्पीड से आया कि हां उससे कंट्रोल नहीं हुए बस वाले मैं अकेला ही था हां जी और होने सानो एक इंफॉर्मेशन आई है अभी ਇੱਕ ਬੱਸ ਤੇ ਇੱਕ ਕੈਂਟਰ ਜਿਹੜਾ ਲੋਡ ਰਹੀ ਉਹਦਾ ਲੋਹੇ ਨਾਲ ਤੇ ਪਿੱਛੋਂ ਬੱਸ ਜਿਹੜੀ ਲੱਗੀ ਆ ਤੇ ਕੈਂਟਰ ਜਿਹੜਾ ਇਕਦਾਂ ਹੀ ਮਤਲਬ ਜੰਪ ਕਰਕੇ ਤੇ ਜਿਹੜਾ ਫੁੱਟਬਾਥ ਆ ਸਾਈਡ ਦੇ ਉੱਤੇ ਗ੍ਰਿਲ ਦੇ ਉੱਤੇ ਜੜ ਗਿਆ ਆਂਮਲੋ ਸਾਈਡ ਨੂੰ ਤੇ ਉਹਨੂੰ ਹੁਣ ਬਿਲਕੁਲ ਜੀ ਨੁਕਸਾਨ ਹੋ ਸਕਦਾ ਸੀ ਅਗਰ نیچے गिर ਜਾਂਦਾ ਤੇ ਗ੍ਰਿਲ ਦੇ ਉੱਪਰੋਂ ਥੱਲੇ गिरਦਾ ਕਿਸੇ ਚੀਜ਼ ਦੇ ਉੱਪਰ गिर ਜਾਂਦਾ ਤਾਂ ਭਾਰੀ ਨੁਕਸਾਨ ਹੋ ਸਕਦਾ ਸੀ ਤੇ ਕਾਫੀ ਸੜਿਆ ਦੇ ਵਿੱਚ ਵਿੱਚ ਆ ਸਰੀਆ ਟਰੱਕ ਤੇ ਮਤਲਬ ਸਰੀਆ ਲੋਡ ਹੈਗਾ ਟਰੱਕ ਦੇ ਉੱਤੇ ਸਰੀਆ ਤੇ ਲੈ ਕੇ ਜਾ ਹੀ ਸਕਦਾ ਕਮਰਸ਼ੀਅਲ ਹੈ ਗਲਤੀ ਅਜੇ ਤੇ ਨਹੀਂ ਕੋਈ ਕਹਿ ਸਕਦੇ ਆਪਾਂ ਕਾਰਵਾਈ ਪਠਾਣੇ ਵਾਲੇ ਆਉਂਦੇ ਐ ਐਕਸੀਡੈਂਟ ਦਾ ਜੋ ਵੀ ਹੈਗਾ ਮਕਾਨ ਥਾਣੇ ਵਾਲੇ ਦੇਖਣਗੇ ਕੀ ਕਰਦੇ ਆ ਫਿਲਹਾਲ ਤੇ ਬਚਾਈ ਹੈ ਜੀ ਕੋਈ ਆਪਣੇ ਨੋਟਸ ਵਿੱਚ ਤੇ ਆਏ ਨਹੀਂ ਕਿਸੇ ਦਾ ਵੀ ਵਾਲਾ ਜਿਹੜੇ ਕਿਤੇ ਟਰੈਪੋ ਵਾਲਾ ਖੜਾ ਹੈ ਜੀ ਇੱਥੇ ਆ ਹੁਣ ਕਰਾਣੇ ਆ ਰੋਡ ਕਲੀਅਰ ਕਰਾਣੇ ਨੂੰ ਸਾਡੇ ਸਾਈਡ ਤੇ ਕਰਾਣੇ ਆ ਏ ਜਾਨੀ ਨੁਕਸਾਨ ਨਹੀਂ ਕੋਈ ਤੇ ਲੋ ਕੋਈ ਨੋਟਸ ਦੇ ਵਿੱਚ ਨਹੀਂ ਇਹ ਗੱਲ ਖੰਨਾ ਸਿੰਘ ਜਤਿੰਦਰ ਕੁਮਾਰ جگਨੂ ਕੀ ਰਿਪੋਰਟ